ਹਰੇਕ ਬੰਦੇ ਨੂੰ ਆਪ ਦੀ ਜ਼ੁਬਾਨ ਦੇ ਉੱਤੇ ਲਗਾਮ ਰੱਖਣੀ ਚਾਹੀਦੀ ਹੈ ਤੁਸੀਂ ਇੱਕ ਇੱਕ ਉਹਦੇ 'ਚ ਬੈਠੇ ਹੋ ਅੱਜ ਤਾਂ ਲੇਕਿਨ ਜਦ ਉਹਦੇ 'ਚ ਨਹੀਂ ਵੀ ਸਗੇ ਤੁਸੀਂ ਇੱਕ ਇਹੋ ਜਿਹੇ ਕਿਤੇ ਦੇ ਨਾਲ ਸਗੇ ਜਿੱਥੇ ਤੁਹਾਡੇ ਮਗਰ ਬਹੁਤ ਲੋਕੀ ਸੁਣਨ ਵਾਲੇ ਬਹੁਤ ਸਗੇ ਲੇਕਿਨ ਉਹ ਸੋਤੇ 'ਚ ਬੈ ਕੇ ਜੇ ਤੁਸੀਂ ਆਪ ਦੀ ਜ਼ੁਬਾਨ ਦੇ ਉੱਤੇ ਲਗਾਮ ਨਹੀਂ ਰੱਖਦੇ ਉਸ ਜ਼ੁਬਾਨ ਦੇ ਨਾਲ ਤੁਸੀਂ ਨਫ਼ਰਤ ਫੈਲਾਉਂਦੇ ਹੋ ਤਾਂ ਫਿਰ ਉਹ ਨਫ਼ਰਤ ਦਾ ਨਤੀਜਾ ਤਾਂ ਕਿਸੇ ਟਾਈਮ ਸਾਹਮਣੇ ਆਊਗਾ ਸੋ ਮੈਂ ਸਮਝਦਿਆਂ ਕਿ ਬਹੁਤ ਜੋੜਾ ਵੀ ਹੋਇਆ ਬਹੁਤ ਮਾੜਾ ਹੋਇਆ ਬੋਨੇ ਤੋਂ ਬਾਅਦ ਪਹਿਲੇ ਵੀ ਜੋ ਬੋਨੇ ਉਹਦਾ ਨਤੀਜਾ ਉਹਨਾਂ ਨੂੰ ਪੁੱਤਣਾ ਪਿਆ ਤੇ ਉਹਦੇ ਬਾਅਦ ਵੀ ਜੋ ਬੋਲ ਰਹੇ ਨੇ ਉਹ ਨਫਰਤ ਤੇ ਥਲਾਣ ਦੀ ਰਾਜਨੀਤੀ ਨੂੰ ਦੇਸ਼ ਨੇ ਨਕਾਰਿਆ ਹੈ ਹੁਣ ਆਪ ਦੇ ਪਾਰਟੀ ਨੂੰ ਖੁਸ਼ ਕਰਨਾ ਛੱਡੋ ਤੇ ਲੋਕਾਂ ਦੀ ਖੁਸ਼ੀ ਲੋਕਾਂ ਦਾ ਦਿਲ ਜਿੱਤਣਾ ਜਿੱਤਣਾ ਕੰਮ ਸ਼ੁਰੂ ਕਰੋ ਦੇਖੋ ਲੰਮੀ ਹਲਕੇ ਦੇ ਲੋਕਾਂ ਦਾ ਤੇ ਇੱਕ ਇੱਕ ਬਕਰ ਦਾ ਇੱਕ ਇੱਕ ਬੀਬੀ ਦਾ ਨੌਜਵਾਨ ਦਾ ਵੀਰ ਦਾ ਬਜ਼ੁਰਗ ਦਾ ਮੈਂ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਕਰਦੀਆਂ ਕਿਉਂਕਿ ਹਰੇਕ ਵਕਰ ਨੇ ਇਹ ਸਿਲੈਕਸ਼ਨ ਨੂੰ ਆਪਣੀ ਇਲੈਕਸ਼ਨ ਸਮਝ ਕੇ ਇਹੋ ਜੀ ਲੜਾਈ ਲੜੀ ਕਿ ਤੁਸੀਂ ਸੋਚੋ ਲੰਮੀ ਦੇ ਇੱਕ ਇੱਕ ਪਿੰਡ ਦਾ ਸਾਨੂੰ ਲੀਡ ਆਈ ਹੈ ਇੱਕ ਆਦੇ ਪਿੰਡ ਨੂੰ ਛੱਡ ਕੇ ਹਰੇਕ ਪਿੰਡ ਚ ਲੜਾਈ ਤੇ ਲੋਕਾਂ ਨੇ ਬਾਪੂ ਬਾਗਲ ਨੂੰ ਸੱਚੀ ਸ਼ਰਧਾਂਜਲੀ ਦਿੱਤੀ ਉਹਨਾਂ ਦੇ ਕੀਤੇ ਹੋਏ ਕੰਮਾਂ 'ਚ ਉਹਨਾਂ ਨੇ ਮੋਹਰ ਲਾਈ ਤੇ ਉਹਨਾਂ ਦੇ ਦਿਲਾਂ 'ਚ ਜਿਹੜਾ ਪਿਆਰ ਪਰਿਵਾਰ ਵਾਸਤੇ ਹੈਗਾ ਉਹਦਾ ਉਹਨਾਂ ਨੇ ਸਬੂਤ ਦਿੱਤਾ ਤੇ ਮੈਂ ਸਮਝਦੀ ਆ ਕਿ ਜਿਹੜੇ ਮਖੌਲ ਕਰਦੇ ਸੀ ਵੱਲ ਸਾਹਿਬਾਰੇ ਜਾਂ ਹੰਕਾਰੇ ਹੋਏ ਸੀ ਉਹਨਾਂ ਨੂੰ ਲੰਬੀ ਦੇ ਲੋਕਾਂ ਨੇ ਬਠਿੰਡਾ ਹਲਕੇ ਦੇ ਲੋਕਾਂ ਨੇ ਟਕਾ ਕੇ ਜਵਾਬ ਦਿੱਤਾ ਤੇ ਮੈਂ ਰਿਣੀਆਂ ਲੰਬੀ ਹਲਕੇ ਦੇ ਲੋਕਾਂ ਨੇ ਜਿਨ੍ਹਾਂ ਨੇ ਇਹ ਇਲੈਕਸ਼ਨ ਨੂੰ ਆਪਣੀ ਨਿੱਜੀ ਇਲੈਕਸ਼ਨ ਸਮਝ ਕੇ ਉਹਨਾਂ ਨੇ ਲੜਾਈ ਜਿਹੜੇ ਪੰਜਾਬ ਦੇ ਵਿੱਚ ਬਾਈ ਇਲੈਕਸ਼ਨ ਹੋਣ ਜਾ ਰਹੇ ਹੈਗੇ ਜਾਂ 2027 ਦੀਆਂ ਇਲੈਕਸ਼ਨ ਆ ਰਹੀਆਂ ਬਾਅਦ ਵੀਰ ਜੀ ਨੇ ਵੀ ਇਹ ਕਿ ਸਟਾਰਕ ਹੋਣਗੇ ਵੀ ਫੀਲ ਕਰੂੰਗੇ ਕੋਡਰ ਕੰਮ ਕਰ ਬਸ ਮੈਂ ਤਾਂ ਆਹੀ ਕਵਾਂਗੀ ਲੋਕਾਂ ਨੂੰ ਕਿ ਦੇਖੋ ਤੁਸੀਂ ਕਾਂਗਰਸ ਤੇ ਆਮ ਆਦਮੀ ਕਰਸੀ ਖਾਤਰ ਪੰਜਾਬ 'ਚ ਤੇ ਦੇਸ਼ 'ਚ ਇਕੱਠੇ ਹੋਏ ਇਲੈਕਸ਼ਨ ਵੇਲੇ ਵੀ ਤੁਸੀਂ ਦੇਖਿਆ ਕਿ ਕਾਂਗਰਸ ਦਾ ਆਮ ਆਦਮੀ ਕੋਈ ਬੂਥ ਚ ਜਾ ਕੇ ਬਹਿ ਗਏ ਸੀਗੇ ਇਹਨਾਂ ਨੇ ਵਾਈਚੇ ਵੀ ਆਹੀ ਕੀਤਾ ਸੀਗਾ ਕਿ ਕਾਂਗਰਸ ਨੇ ਆਪਣੀ ਵੋਟ ਆਮ ਆਦਮੀ ਨੂੰ ਦੇਤੀਆ ਤਾਂ ਹੁਣ ਤਾਂ ਆਡੀਓ ਵੀ ਵਾਇਰਲ ਹੋਈ ਆ ਜਿੱਥੇ ਕਿਹਾ ਗਿਆ ਕਿ ਹਰ ਸਿਮਰਤ ਨੂੰ ਹਰਾਣਾ ਹੈ ਇਸ ਕਰਕੇ ਤੁਸੀਂ ਆਪ ਨੂੰ ਵੋਟ ਪਾ ਦਿਓ ਸਾਰੇ ਇਕੱਠੇ ਹੋ ਕੇ ਭਾਵੇਂ ਭਾਜਪਾ ਹੋਏ ਭਾਵੇਂ ਆਪ ਹੋਏ ਭਾਵੇਂ ਕਾਂਗਰਸ ਹੋਏ ਇਹਨਾਂ ਦਾ ਇੱਕੋ ਹੀ ਨਿਸ਼ਾਨਾ ਸੀ ਖੇਤਰੀ ਪਾਰਟੀ ਨੂੰ ਖਤਮ ਕਰਨਾ ਹੈ ਤਕੜੀ ਨੂੰ ਖਤਮ ਕਰਨਾ ਹੈ ਬਾਦਲ ਪਰਵਾਰ ਨੂੰ ਖਤਮ ਕਰਨਾ ਹੈ ਸੋ ਮੈਂ ਲੋਕਾਂ ਨੂੰ ਕਵਾਂਗੀ ਕਿ ਇਹ ਸਾਰੀ ਤਾਕਤਾਂ ਤੁਹਾਡੀ ਖੇਤਰੀ ਪਾਰਟੀ ਨੂੰ ਖਤਮ ਕਰਕੇ ਪੰਜਾਬ ਦੇ ਉੱਤੇ ਹਾਵੀ ਹੋ ਕੇ ਸਾਡੇ ਕਿਸਾਨਾਂ ਦੇ ਉੱਤੇ ਸਾਡੇ ਨੌਜਵਾਨਾਂ ਦੇ ਉੱਤੇ ਸਾਡਾ ਪਾਣੀ ਖੋਣਾ ਚਾਹੁੰਦੇ ਨੇ ਸਾਡੇ ਹੱਕ ਸਾਡੀ ਰਾਜਧਾਨੀ ਸਾਡੇ ਧਾਰਮਿਕ ਸਥਾਨ ਤਕੜੇ ਹੋ ਕੇ ਆਪਾਂ ਇਹਨਾਂ 5 ਬਾਈ ਇਲੈਕਸ਼ਨ 'ਚ ਉਸ ਵਿਧਾਨ ਸਭਾ 'ਚ ਪੰਜਾਬ ਦੀ ਆਪਣੀ ਖੇਤਰੀ ਪਾਰਟੀ ਦੀ ਆਵਾਜ਼ ਭੇਜੀਏ ਅੱਜ ਜਿੱਥੇ ਦੁੱਖ ਇਸ ਗੱਲ ਦਾ ਜ਼ਰੂਰ ਹੁੰਦਾ ਹੈ ਕਿ ਇਹਨਾਂ ਦਿਨਾਂ 'ਚ ਜਿੱਥੇ ਟੈਂਕਾ ਤੋਪਾਂ ਦੇ ਨਾਲ ਕਾਂਗਰਸ ਸਰਕਾਰਾਂ ਨੇ ਸਾਡੇ ਧਾਰਮਿਕ ਸਥਾਨਾਂ ਨੂੰ ਢਹਿ ਢੇਰੀ ਕੀਤਾ ਸੀ ਤੇ ਭਾਵੇਂ ਮੈਂ ਕਹਿ ਸਕਾਂ ਕਿ ਹਿੰਦੂਪਾ ਇਚਾਰਾ ਇਕੱਠਾ ਹੋ ਗਿਆ ਰਾਮ ਮੰਦਰ ਦੇ ਮਗਰ ਲੇਕਿਨ ਦੁਖ ਦੀ ਗੱਲ ਹੈ ਕਿ ਕਿਤੇ ਨਾ ਕਿਤੇ ਪੰਜਾਬ 'ਚ ਦੇਖਣ ਨੂੰ ਮਿਲਿਆ ਕਿ ਕੁਝ ਇਲਾਕੇ ਦੇ ਸਾਡੇ ਸਿੱਖ ਭਰਾ ਇਕੱਠੇ ਹੋ ਗਏ ਉਹਨਾਂ ਪਾਰਟੀਆਂ ਦੇ ਮਗਰ ਜਿਨ੍ਹਾਂ ਪਾਰਟੀਆਂ ਨੇ ਇਹੋ ਜਿਹਾ ਸਾਡੇ ਧਾਰਮਿਕ ਸਥਾਨਾਂ ਤੇ ਸਿੱਖ ਕੌਮ ਦੇ ਉੱਤੇ ਕਹਿਰ ਢਟਾਇਆ ਸੀਗਾ ਸੋ ਇਹ ਬੜੀ ਦੁਖ ਦੀ ਗੱਲ ਹੈ ਮੈਂ ਬੇਨਤੀ ਕਰਾਂਗੀ ਕਿ ਇਹਨਾਂ ਚੀਜ਼ਾਂ ਤੋਂ ਉੱਪਰ ਉੱਟ ਕੇ ਹੁਣ ਵਿਧਾਨ ਸਭਾ 'ਚ ਖੇਤਰੀ ਪਾਰਟੀ ਦੀ ਆਵਾਜ਼ पे जे ताकि ਆ ਭਗਵੰਤ ਮਾਨ ਦੀ ਨਿਕੰਮੀ ਫੇਲ ਸਰਕਾਰ ਵੈਸੇ ਤੇ ਇਹਨੂੰ ਅਸਤੀਫਾ ਦੇਣਾ ਚਾਹੀਦਾ ਹੈ ਜਿਹੜਾ 13 ਵੀ 13 ਕਹਿੰਦਾ ਸੀਗਾ ਇਹਨੂੰ ਅਸਤੀਫਾ ਦੇਣਾ ਚਾਹੀਦਾ ਕਿਉਂਕਿ ਲੋਕਾਂ ਦੀ ਨਿਕਾਰਿਆ ਹੈ ਤੇ ਉਸ ਵਿਧਾਨ ਸਭਾ ਚ ਪਹੁੰਚ ਗਏ ਆਪਣੇ ਪੰਜਾਬ ਦੇ ਹਕਾਰੀ ਲੜਾਈ ਵਾਸਤੇ ਅਕਾਲੀ ਦਲ ਨੂੰ ਭੇਜੋ ਕਿਉਂਕਿ ਆ ਦੋਹਾਂ ਤੇ ਰਲੀਆਂ ਨਹੀਂ ਇਹਨਾਂ ਤੇ ਇੱਕ ਦੂਜੇ ਦੇ ਖਿਲਾਫ ਕੀ ਕਰਨਾ ਹੈਗਾ ਇਹ ਤਾਂ ਫਿਕਸਡ ਹੈ ਚ ਇਹਨਾਂ ਦੇ ਪਰਦੇ ਦੇ ਪਿੱਛੇ ਤੇ ਪਰਦੇ ਦੇ ਆਕੇ ਸਾਰੀ ਦੁਨੀਆ ਸਾਹਮਣੇ ਹੈ ਜੇ ਪੰਜਾਬ ਵਾਸਤੇ ਲੜਨਾ ਹੈ ਤਾਂ ਸ਼ੋਹਮੀ ਅਕਾਲੀ ਦਲ ਦੇ ਉਮੀਦਵਾਰਾਂ ਨੂੰ ਤਕੜੀ ਗਿਣਤੀ ਨਾਲ ਕਾਮਯਾਬ ਕਰਕੇ ਵਿਧਾਨ ਸਭਾ ਚ ਪੇਸ਼ ਕੀਤਾ ਕੰਮਣਾ ਸੌਦੇ ਉੱਤੇ ਜਿਹੜਾ ਹੈਗੇ ਹਮੇ ਆਇਆ ਹੈਗਾ ਕਿਸ ਤਰ੍ਹਾਂ ਲੇਖ ਨਹੀਂ ਦੇਖੋ ਮੈਂ ਆ ਕਹਨੀਆ ਕਿ ਹਰੇਕ ਬੰਦੇ ਨੂੰ ਆਪ ਦੀ ਜ਼ਬਾਨ ਦੇ ਉੱਤੇ ਲਗਾਮ ਰੱਖਣੀ ਚਾਹੀਦੀ ਹੈ ਤੁਸੀਂ ਇੱਕ ਇੱਕ ਅਹੁਦੇ 'ਚ ਬੈਠੇ ਹੋ ਅੱਜ ਤੱਕ ਲੇਕਿਨ ਜਦ ਅਹੁਦੇ 'ਚ ਨਹੀਂ ਵੀ ਸਗੇ ਤੁਸੀਂ ਇੱਕ ਇਹੋ ਜਿਹੇ ਕਿੱਤੇ ਦੇ ਨਾਲ ਸਗੇ ਜਿੱਥੇ ਤੁਹਾਡੇ ਮਗਰ ਬਹੁਤ ਲੋਕੀ ਸੁਣਨ ਵਾਲੇ ਬਹੁਤ ਸਗੇ ਲੇਕਿਨ ਉਹ ਸੌਦੇ 'ਚ ਬੈ ਕੇ ਜੇ ਤੁਸੀਂ ਆਪ ਦੀ ਜ਼ਬਾਨ ਦੇ ਉੱਤੇ ਲਗਾਮ ਨਹੀਂ ਲੱਖਦੇ ਜੋ ਜ਼ਬਾਨ ਦੇ ਨਾਲ ਤੁਸੀਂ ਨਫਰਤ ਫੈਲਾਉਂਦੇ ਹੋ ਤਾਂ ਫਿਰ ਉਹ ਨਫਰਤ ਦਾ ਨਤੀਜਾ ਤਾਂ ਕਿਸੇ ਟਾਈਮ ਸਾਹਮਣੇ ਆਊਗਾ ਸੋ ਮੈਂ ਸਮਝਦੀ ਆ ਕਿ ਬਹੁਤ ਜੋੜਾ ਵੀ ਹੋਇਆ ਬਹੁਤ ਮਾੜਾ ਹੋਇਆ ਫੋਨ ਤੋਂ ਬਾਅਦ ਪਹਿਲੇ ਵੀ ਜੋ ਬੋਲੇ ਉਹਦਾ ਨਤੀਜਾ ਉਹਨਾਂ ਨੂੰ ਭੁਗਤਣਾ ਪਿਆ ਤੇ ਉਹਦੇ ਬਾਅਦ ਵੀ ਜੋ ਬੋਲ ਰਹੇ ਨੇ ਉਹ ਨਫਰਤ ਫੈਲਾਉਣ ਦੀ ਰਾਜਨੀਤੀ ਨੂੰ ਦੇਸ਼ ਨੇ ਨਕਾਰਿਆ ਹੈ ਹੁਣ ਆਪ ਦੇ ਪਾਰਟੀ ਨੂੰ ਖੁਸ਼ ਕਰਨਾ ਛੱਡੋ ਤੇ ਲੋਕਾਂ ਦੀ ਖੁਸ਼ੀ ਲੋਕਾਂ ਦਾ ਦਿਲ ਜਿੱਥੇ ਦਾ ਜਿੱਥੇ ਦਾ ਕੰਮ ਸ਼ੁਰੂ ਕਰਦੇ